ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rising Punjab Tv। ਅੱਜ ਅਸੀਂ ਪਹੁੰਚੇ ਹਾਂ ਬੜੌਦੀ ਟੋਲ ਪਲਾਜ਼ਾ ਦੇ ਉੱਪਰ, ਜਿੱਥੇ ਕਿ ਲੋਕ ਹਿੱਤ ਮਿਸ਼ਨ ਵੱਲੋਂ ਲੜੀਵਾਰ ਭੁੱਖ ਹੜਤਾਲ ਵੀ ਚੱਲ ਰਹੀ ਹੈ ਤੇ ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਜੋ ਕਿ ਸੱਦਾ ਕਾਲ ਹੈ ਜਿਹੜੀ ਉਹ ਦਿੱਤੀ ਗਈ ਸੀ, ਉਸ ਨੂੰ ਦੇਖਦੇ ਹੋ ਕਿ ਤੁਹਾਨੂੰ ਆਓ ਇੱਥੇ ਦੀਆਂ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਗੱਲਬਾਤ ਕਰਦੇ ਹਾਂ ਲੋਕ ਹਿੱਤ ਮਿਸ਼ਨ ਦੇ ਜੋ ਮੈਂਬਰ ਨੇ ਉਹਨਾਂ ਦੇ ਨਾਲ।
ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਨਰਿੰਦਰ ਮੋਦੀ ਮੁਰਦਾਬਾਦ, ਨਰਿੰਦਰ ਮੋਦੀ
ਕਿਸਾਨ ਵਿਰੋਧੀ, ਕਿਸਾਨ ਵਿਰੋਧੀ ਕਹਿਣਾ। ਨਰਿੰਦਰ ਮੋਦੀ ਕਿਸਾਨ ਵਿਰੋਧੀ, ਨਰਿੰਦਰ ਮੋਦੀ ਕਿਸਾਨ ਵਿਰੋਧੀ। ਤਖਤ ਬਦਲ ਦੋ, ਤਾਜ ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦੋ। ਤਖਤ ਬਦਲ ਦੋ, ਤਾਜ ਬਦਲ ਦੋ, ਬੇਈਮਾਨਾਂ ਦਾ ਰਾਜ ਬਦਲ ਦੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੱਲੇਵਾਲ ਦੀ ਜਾਨ ਬਚਾਓ, ਜਾਨ ਬਚਾਓ, ਜਾਨ ਬਚਾਓ। ਡੱਲੇਵਾਲ ਦੀ ਜਾਨ ਬਚਾਓ, ਜਾਨ ਬਚਾਓ, ਜਾਨ ਬਚਾਓ। ਫਿਰਕਾ ਪ੍ਰਸਤੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸੀਨਾ ਜੋਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਟਾਲ ਮਟੋਲ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹਿਟਲਰਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਬੈਨੀਪਾਲ ਸਾਹਿਬ, ਅੱਜ ਟੋਲ ਪਲਾਜ਼ਾ ਦੇ ਧਰਨਾ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਭਾਈ ਪਹਿਲਾਂ ਧੰਨਵਾਦ ਪ੍ਰੈਸ ਵਾਲਿਆਂ ਦਾ, ਤੁਸੀਂ ਇੱਥੇ ਪਹੁੰਚੇ ਆ। ਇਹ ਕਾਲ ਤੀ ਜਥੇਬੰਦੀ ਜੋ ਡੱਲੇਵਾਲ ਭੁੱਖ ਹੜਤਾਲ ਤੇ ਬੈਠਾ ਏ, ਉਹ ਵੀ ਕਾਲ ਤੀ ਵੀ ਆਪਾਂ ਪੰਜਾਬ ਭਾਰਤ ਬੰਦ ਕਰਨਾ ਏ। ਉਹਦੇ ਕਾਰਨ ਅਸੀਂ ਇਲਾਕਾ ਸਾਰਾ ਨਿਕਲ ਕੇ ਅਸੀਂ ਟੋਲ ਪਲਾਜ਼ਾ ਬੜੌਦੀ ਭੁੱਖ ਹੜਤਾਲ ਤੇ ਵੀ ਲੜੀ ਹੋਏ ਚੱਲਦੇ ਉਰੇ ਅਸੀਂ ਫਿਰ ਇਹ ਬੰਦ ਕਰਿਆ ਜੀ ਆਪਾਂ ਨੇ ਟੋਲ ਪਲਾਜ਼ਾ।
ਡੱਲੇਵਾਲ ਸਾਹਿਬ ਨੂੰ ਤਕਰੀਬਨ ਇੱਕ ਮਹੀਨੇ ਦੇ ਵੱਧ ਦਿਨ ਹੋ ਗਏ ਆ ਭੁੱਖ ਹੜਤਾਲ ਤੇ ਬੈਠੇ ਤੇ ਲੋਕ ਹਿੱਤ ਮਿਸ਼ਨ ਵੱਲੋਂ ਵੀ ਉਰੇ ਲੜੀਵਾਰ ਭੁੱਖ ਹੜਤਾਲ ਚੱਲ ਰਹੀ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਲੜੀਵਾਰ ਤਾਂ ਅਸੀਂ ਇਹ ਸਰਕਾਰਾਂ ਨੂੰ ਜਗਾਉਣ ਵਾਸਤੇ ਵੀ ਅਸੀਂ ਵੀ ਆਪਣਾ ਯੋਗਦਾਨ ਪਾਈਏ, ਉਰੇ ਬੈਠੀਏ, ਡੱਲੇਵਾਲ ਨੂੰ ਸਰਕਾਰ ਤੱਕ ਮੜੀ ਆਵਾਜ਼ ਆਵੇ, ਪੰਜਾਬ ਸਰਕਾਰ ਨੂੰ ਮੁੜਿਆ, ਪੰਜਾਬ ਸਰਕਾਰ ਵੀ ਸੁੱਤੀ ਪਈ ਹੈ, ਮੋਦੀ ਸਰਕਾਰ ਵੀ ਸੁੱਤੀ ਪਈ ਹੈ, ਜਗਾਉਣ ਵਾਸਤੇ ਅਸੀਂ ਇਹ ਤਾਂ ਭੁੱਖ ਹੜਤਾਲ ਵੀ ਅਸੀਂ ਤਾਂ ਕਰੀ ਹੈ ਇਹ। ਪਰ ਇਹ ਸਰਕਾਰਾਂ ਸੁੱਤੀਆਂ ਪਈਆਂ, ਜੇ ਕੋਈ ਡੱਲੇਵਾਲ ਨੂੰ ਸਾਡੇ ਉਹਨੂੰ ਹੋ ਗਿਆ ਕੁਛ ਤਾਂ ਕੰਮ ਹੋ ਜਾਊਗਾ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ। ਇਹ ਸਰਕਾਰ ਤੇ ਸਾਂਭਿਆ ਨਹੀਂ ਜਾਣਾ ਫਿਰ, ਮੋਦੀ ਸਰਕਾਰ ਤੇ ਪੰਜਾਬ ਸਰਕਾਰ ਤੇ ਬਹੁਤ ਔਖਾ ਹੋਊਗਾ। ਡੱਲੇਵਾਲ ਪ੍ਰਮਾਤਮਾ ਤੰਦਰੁਸਤੀ ਰੱਖੇ। ਕੋਈ ਸਰਕਾਰ ਐਕਸ਼ਨ ਨਹੀਂ ਲੈਂਦੀ। ਕਿਆ ਮੋਦੀ ਨੇ ਗੁਰਪੁਰਬ ਤੇ ਵਾਅਦਾ ਕਰਿਆ ਤਾਂ ਮੈਂ ਤਿੰਨੇ ਕਾਨੂੰਨ ਵਾਪਸ ਕਰ ਲਏ, ਉਹ ਤਿੰਨੇ ਕਾਨੂੰਨ ਨਾ ਉਹਨੇ ਵਾਪਸ ਕਰੇ ਆ, ਉੱਦਾਂ ਹੀ ਲਾਗੂ ਸਟੇਟਾਂ ਮਤਲਬ ਭੇਜਤੇ ਉਹਨਾਂ ਸਾਰੀਆਂ ਉਹਨੂੰ ਕਿੱਥੇ ਵੀ ਰਾਜ ਸਰਕਾਰਾਂ ਹੈਗੀਆਂ।
ਅੱਜ ਡੱਲੇਵਾਲ ਜੀ ਨੂੰ ਬੱਤੀ ਤੇਤੀ ਦਿਨ ਹੋ ਗਏ ਜੀ ਮਰਨ ਵਰਤ 'ਤੇ ਬੈਠੇ। ਸੋ ਜਿਹੜੀ ਜਥੇਬੰਦੀ ਵੱਲੋਂ ਕਾਲ ਆਈ ਸੀ ਖਨੌਰੀ ਬਾਰਡਰ ਤੋਂ, ਸ਼ੰਭੂ ਬਾਰਡਰ ਤੋਂ, ਸੋ ਉਹਦਾ ਪੂਰਨ ਸਮਰਥਨ ਕਰਦੇ ਹੋਏ ਸਾਡਾ ਇਲਾਕਾ ਨਿਕਲ ਕੇ ਆਇਆ। ਨੌਜਵਾਨ, ਬਜ਼ੁਰਗ ਮੋਢੇ ਨਾਲ ਮੋਢਾ ਜੋੜ ਕੇ ਅੱਜ ਖੜ੍ਹੇ ਉਰੇ, ਰੋਡ ਜਾਮ ਹੈ। ਸੋ ਇਸ ਤੋਂ ਬਿਨਾਂ ਪਿੰਡਾਂ 'ਚ ਵੀ ਬੰਦ ਕਰਿਆ ਹੋਇਆ ਹੈ। ਪਿੰਡ ਪੱਧਰ 'ਤੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਪਿੰਡਾਂ 'ਚ ਵੀ ਉਹਨਾਂ ਨੇ ਟਰਾਲੀਆਂ ਲਾਈਆਂ ਹੋਈਆਂ, ਪਿੰਡਾਂ 'ਚ ਵੀ ਟ੍ਰੈਫਿਕ ਬੰਦ ਕਰੀ ਹੋਈ ਹੈ। ਸੋ ਪਿੰਡਾਂ 'ਚ ਵੀ ਬਹੁਤ ਭਰਪੂਰ ਸਮਰਥਨ ਸਾਨੂੰ ਮਿਲ ਰਿਹਾ ਇਸ ਧਰਨੇ ਦੇ ਵਿੱਚ।
ਕਿਹਨੇ ਕਿਹਨੇ ਨੂੰ ਜਾਣ ਦੀ ਛੂਟ ਦਿੱਤੀ ਜਾ ਰਹੀ ਹੈ?
ਐਂਬੂਲੈਂਸ ਹੋ ਗਈਆਂ, ਫੌਜ ਦੀਆਂ ਗੱਡੀਆਂ ਹੋ ਗਈਆਂ, ਕੋਈ ਐਮਰਜੈਂਸੀ ਹੈ, ਕਿਸੇ ਬੱਚੇ ਦਾ ਕੋਈ ਪੇਪਰ ਹੈ ਜਾਂ ਕਿਸੇ ਨੇ ਬਾਹਰ ਨੂੰ ਜਾਣਾ, ਫਲਾਈਟ ਹੈ, ਐਮਰਜੈਂਸੀ ਜਿਹੜੀਆਂ ਸੇਵਾਵਾਂ ਨੇ ਉਹ ਸਾਰੀਆਂ ਚਾਲੂ ਹੈ, ਬਾਕੀ ਸਾਰਿਆਂ ਬੰਦ ਹੈ, ਹੋਰ ਕਿਸੇ ਨੂੰ ਲੰਘਣ ਨਹੀਂ ਦਊਂਗਾ।
ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਸਹਿਯੋਗ ਦਿੱਤਾ ਜਾ ਰਿਹਾ?
ਨਹੀਂ, ਪ੍ਰਸ਼ਾਸਨ ਤਾਂ ਚਲੋ ਸਰਕਾਰਾਂ ਦੇ ਹੀ ਹੁੰਦੇ ਆ, ਪ੍ਰਸ਼ਾਸਨ ਦਾ ਤਾਂ ਕੋਈ ਸਹਿਯੋਗ ਨਹੀਂ ਹੁੰਦਾ ਕਿਸੇ ਵੀ ਉਹਦੇ 'ਚ, ਕਿਉਂਕਿ ਪ੍ਰਸ਼ਾਸਨ ਜੇ ਸਹਿਯੋਗ ਕਰੇ ਤਾਂ ਵੱਡੇ ਪੱਧਰ 'ਤੇ ਚੱਲ ਸਕਦਾ ਧਰਨਾ, ਇਹ ਮੰਗਾਂ ਵੀ ਮਨਾਈਆਂ ਜਾ ਸਕਦੀਆਂ ਨੇ, ਕੋਈ ਔਖਾ ਨਹੀਂ ਹੈ। ਪਰ ਪ੍ਰਸ਼ਾਸਨ ਕੋਈ ਇੱਥੇ ਕੋਈ ਸਾਨੂੰ ਕੋਈ ਬਹੁਤਾ ਸਹਿਯੋਗ ਨਹੀਂ ਹੈ ਪ੍ਰਸ਼ਾਸਨ ਵੱਲੋਂ।
ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਜੋ ਸਾਨੂੰ ਖਨੌਰੀ ਬਾਰਡਰ ਤੋਂ ਕਾਲ ਆਊਗੀ, ਜਥੇਬੰਦੀਆਂ ਦਾ ਜੋ ਹੁਕਮ ਆਊਗਾ, ਬੰਦ ਦਾ ਆਊਗਾ, ਸੜਕ 'ਤੇ ਬੈਠਣਾ ਜਾਂ ਮਰਨ ਵਰਤ 'ਤੇ ਕਿਸੇ ਨੂੰ ਬੈਠਣਾ ਹੈ ਹੋਰ, ਤਾਂ ਨਾਂ ਲਿਖਾਏ ਜਾਊਂਗੇ। ਸਾਡੇ ਧਰਨੇ 'ਚੋਂ ਵੀ ਜਾਊਂਗੇ, ਅਸੀਂ ਵੀ ਆਪਣੇ ਨਾਂ ਲਿਖਾਉਂਗੇ, ਅਸੀਂ ਵੀ ਨਾਲ ਮਰਨ ਵਰਤ 'ਤੇ ਬੈਠਾਂਗੇ।
ਜਿਵੇਂ ਕਿ ਲੜੀਵਾਰ ਉਰੇ ਭੁੱਖ ਹੜਤਾਲ ਵੀ ਚੱਲ ਰਹੀ ਹੈ, ਉਸ ਦੇ ਵਿੱਚ ਕਿਵੇਂ ਦਾ ਸਮਰਥਨ ਮਿਲ ਰਿਹਾ ਇਲਾਕੇ ਦਾ?
ਅੱਜ ਗਿਆਰ੍ਹਵਾਂ ਦਿਨ ਹੈ ਜੀ ਲੜੀਵਾਰ ਭੁੱਖ ਹੜਤਾਲ 'ਤੇ। ਅੱਜ ਬੈਨੀਪਾਲ ਜੀ, ਦੀਪਾ ਪੜੌਲ, ਮਾਸਟਰ ਜੀ, ਮੇਵਾ ਸਿੰਘ ਅਤੇ ਦਰਬਾਰਾ ਸਿੰਘ ਨੱਗਲਗੜੀਆ, ਪੰਜ ਜਥਿਆਂ ਬੰਦਿਆਂ ਦਾ ਜਥਾ ਭੁੱਖ ਹੜਤਾਲ 'ਤੇ ਬਹਿੰਦਾ ਏ ਰੋਜ਼। ਜੋ ਅੱਜ ਗਿਆਰ੍ਹਵਾਂ ਦਿਨ ਹੈ, ਸਾਡੇ ਕੋਲ ਮਹੀਨੇ ਦੀ ਬੁਕਿੰਗ ਹੋਈ ਹੋਈ ਹੈ, ਨਾਂ ਲਿਖਾਏ ਹੋਏ ਆ ਲੋਕਾਂ ਨੇ ਆਪਣੇ। ਹਰ ਪਿੰਡ 'ਚੋਂ ਦੋ ਦੋ ਤਿੰਨ ਤਿੰਨ ਜਥੇ ਬਣ ਕੇ ਆ ਰਹੇ ਆ। ਤਾਂ ਉਹ ਕਹਿੰਦੇ ਵੀ ਦੱਸੋ ਕੀ ਹੁਕਮ ਹੈ, ਕੀ ਕਰਨਾ ਹੈ, ਕੀ ਰਣਨੀਤੀ ਅੱਗੇ ਦੀ। ਸੋ ਪੁੱਛ ਪੁੱਛ ਕੇ ਜਾ ਰਹੇ ਆ। ਆਹ ਦੇਖੋ ਨੌਜਵਾਨ ਟਰੈਕਟਰ ਲੈ ਕੇ ਦੁਬਾਰਾ ਘੁੰਮਣਾ ਸ਼ੁਰੂ ਹੋ ਗਏ ਹੈ। ਸੋ ਜਿਹੜੀ ਗਰਮੀ ਮੋਦੀ ਨੂੰ ਅਸੀਂ ਪਹਿਲਾਂ ਸਵਾ ਸਾਲ ਪਹਿਲਾਂ ਦਿਖਾਈ ਤੀ, ਉਹੀ ਖੂਨ 'ਚ ਸਾਡੇ 'ਚ ਗਰਮੀ ਅੱਜ ਵੀ ਹੈਗੀ ਹੈ। ਕੇਂਦਰ ਸਰਕਾਰ ਇਹ ਨਾ ਭੁੱਲੇ ਵੀ ਉਦੋਂ ਟਾਲ ਮਟੋਲ ਕਰਕੇ ਝੂਠੇ ਲਾਰੇ ਲਾ ਕੇ ਗੁਰਪੁਰਬ ਨੂੰ ਇਹਨਾਂ ਨੇ ਵਿਸ਼ਵਾਸ 'ਚ ਲੈ ਕੇ ਉੱਥੇ ਤੋਂ ਸਾਨੂੰ ਉਠਾਲ ਕੇ ਦਿੱਲੀ ਤੋਂ ਵਾਪਸ ਪੰਜਾਬ ਭੇਜਤਾ ਤਾ। ਸੋ ਦਿੱਲੀ ਨੂੰ ਫੇਰ ਦੁਬਾਰਾ ਆ ਰਹੇ ਹਾਂ ਅਤੇ ਆ ਕੇ ਹਟੂਗੇ ਅਸੀਂ।
ਡੱਲੇਵਾਲ ਸਾਹਿਬ ਨੂੰ ਤਕਰੀਬਨ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਭੁੱਖ ਹੜਤਾਲ ਤੇ ਬੈਠੇ ਹੋਏ। ਉਰੇ ਤੁਹਾਡੇ ਟੋਲ ਪਲਾਜ਼ਾ ਤੇ ਵੀ ਲੜੀਵਾਰ ਭੁੱਖ ਹੜਤਾਲ ਚੱਲ ਰਹੀ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੇਰੀ ਤੁਹਾਨੂੰ ਪਹਿਲਾਂ ਤਾਂ ਉਰੇ ਆਉਣ ਤੇ ਤੁਹਾਡਾ ਬਹੁਤ ਬਹੁਤ ਤੁਹਾਡੇ ਚੈਨਲ ਦਾ ਧੰਨਵਾਦ। ਦੂਜੀ ਗੱਲ ਹੈ, ਲੋਕ ਸਾਨੂੰ ਬਹੁਤ ਸਹਿਯੋਗ ਦੇ ਰਹੇ ਹੈ। ਵੀਹ ਦਸੰਬਰ ਤੇ ਪੰਜ ਪੰਜ ਬੰਦੇ ਰੋਜ਼ ਭੁੱਖ ਹੜਤਾਲ ਤੇ ਬੈਠ ਰਹੇ ਹੈ। ਅਗਰ ਡੱਲੇਵਾਲ ਸਾਹਿਬ ਨੂੰ ਕੁਛ ਹੋ ਗਿਆ, ਇਹ ਸਾਰੇ ਹੀ ਪੰਜਾਬ ਸੜਕਾਂ ਪਰ ਆ ਕੇ ਲਾ ਜਨਾਨੀਆਂ ਲਾ ਬੱਚਾ ਬੱਚਾ ਇਹ ਮਰਨ ਵਰਤ ਤੇ ਬੈਠ ਜੂਗਾ ਔਰ ਇਹਨਾਂ ਨੂੰ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਸਭ ਸਿਖਾ ਦੂੰਗਾ। ਦੂਜੀ ਗੱਲ ਹੈ, ਮੋਦੀ ਸਰਕਾਰ ਦਾ ਤਾਂ ਜਿਹੜਾ ਅੜੀਅਲ ਰਵੱਈਆ ਰਵੱਈਆ ਹੈਗਾ ਹੀ ਹੈਗਾ। ਇਹਨਾਂ ਨੇ ਗੁਰਪੁਰਬ ਵਾਲੇ ਦਿਨ ਜਿਹੜੇ ਕਾਲੇ ਕਾਨੂੰਨ ਰੱਦ ਕਰੇ ਤੇ ਹੁਣ ਇਹਨਾਂ ਨੇ ਉਹ ਖਰੜਾ ਸਟੇਟਾਂ ਨੂੰ ਭੇਜਤਾ, ਦੁਬਾਰਾ ਟੇਢੇ ਢੰਗ ਨਾਲ ਉਹ ਦੁਬਾਰਾ ਕਾਨੂੰਨ ਲਾਉਣੇ ਨੂੰ ਫਿਰਦੇ ਹੈ। ਦੂਜੀ ਗੱਲ ਹੈ, ਜਿਹੜਾ ਮਤਲਬ ਕਾਨੂੰਨ ਲਾਗੂ ਹੋਣ ਤੇ ਪਹਿਲਾਂ ਹੀ ਮਤਲਬ ਜਿਹੜੇ ਕਾਲੇ ਕਾਨੂੰਨ ਹੈ, ਇਹਨਾਂ ਨੇ ਜਿਹੜੀ ਐਸੋਂ ਜੀਰੀ ਤੀ ਤਿੰਨ ਤਿੰਨ ਚਾਰ ਚਾਰ ਚੌ ਦੋ ਦੋ ਸੌ ਰੁਪਈਆ ਕੱਟ ਲਾ ਕੇ ਉਹ ਕਰੀ ਹੈ। ਉਹਦੀਆਂ ਧੱਜੀਆਂ ਤਾਂ ਇਹ ਮਤਲਬ ਐਮ ਐਸ ਪੀ ਦਾ ਜਿਹੜਾ ਕਾਨੂੰਨ ਨਿਯਮ ਬਣਿਆ ਹੋਇਆ ਉਹਨਾਂ ਦੀਆਂ ਪਹਿਲਾਂ ਹੀ ਅੜਾ ਰਹੇ ਹੈ। ਦੂਜੀ ਗੱਲ ਹੈ, ਸਾਨੂੰ ਬਹੁਤ ਇਹ ਮਤਲਬ ਭਰੇ ਮਨ ਨਾਲ ਗੱਲ ਕਹਿਣੀ ਪੈ ਰਹੀ ਹੈ ਵੀ ਅਸੀਂ ਕੋਈ ਖੁਸ਼ੀ 'ਚ ਨਹੀਂ ਇਹ ਮਤਲਬ ਲੋਕਾਂ ਨੂੰ ਪਰੇਸ਼ਾਨ ਕਰ ਰਹੇ। ਲੋਕਾਂ ਦੀ ਪਰੇਸ਼ਾਨੀ ਬਿਲਕੁਲ ਮੈਂ ਮੰਨਦਾ ਹੈਗੀ। ਕਿਸੇ ਨੇ ਪੇਪਰ ਦੇਣਾ, ਕਿਸੇ ਨੇ ਪੀ ਜੀ ਆਈ ਜਾਣਾ, ਐਂਬੂਲੈਂਸ ਹੈ ਜਾਂ ਹੋਰ ਜ਼ਰੂਰੀ ਕੰਮ ਹੈ, ਉਹਨਾਂ ਨੂੰ ਅਸੀਂ ਨਹੀਂ ਰੋਕਦੇ। ਦੂਜੀ ਗੱਲ ਹੈ, ਆਮ ਜਿਹੜਾ ਰੋਜ਼ ਦਾ ਜੀਵਨ ਹੈ ਉਹਦੇ 'ਚ ਵੀ ਦਿੱਕਤਾਂ ਆਉਂਦੀਆਂ, ਪਰ ਉਹਦਾ ਕਾਰਨ ਹੈ ਇੱਕ, ਲੋਕ ਕਹਿੰਦੇ ਵੀ ਇਹਨਾਂ ਨੂੰ ਆਮ ਪਬਲਿਕ ਨੂੰ ਹਰ ਹਰਾਸ ਕਰਕੇ ਕਿਆ ਫਾਇਦਾ, ਪਰੇਸ਼ਾਨ ਕਰਕੇ। ਇਹ ਕੋਈ ਸਾਡਾ ਸ਼ੌਂਕ ਨਹੀਂ, ਇਹ ਮਜਬੂਰੀ ਵਿੱਚ ਨਿਕਲਿਆ ਹੋਇਆ। ਇਹ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਜੇ ਕਿਸੇ ਬੰਦੇ ਦੀ ਪਰਿਵਾਰ ਵਿੱਚ ਬਾਂਹ ਵੱਢ ਹੋ ਜਾਵੇ, ਰਾਤ ਨੂੰ ਕੋਈ ਡਰੰਮੀ ਰਾਹੀਂ ਰੁ ਰੁੱਗ ਲਾਉਂਦਾ, ਫਿਰ ਉਹ ਰਾਤ ਨੂੰ ਸੁੱਤਾ ਆਰਾਮ ਨਾਲ ਨਹੀਂ ਸੌਂ ਸਕੂਗਾ, ਰੌਲਾ ਪਾਊਗਾ, ਨਾ ਤਾਂ ਪਰਿਵਾਰ ਦੇ ਮੈਂਬਰਾਂ ਨੂੰ, ਬੁੜੇ ਬਜ਼ੁਰਗ ਨਿਆਣਿਆਂ ਨੂੰ ਸੌਣ ਦਊਗਾ, ਨਾ ਉਹ ਮਤਲਬ ਪੜੋਸੀਆਂ ਨੂੰ ਸੌਣ ਦਊਗਾ। ਇੱਕਣੇ ਹੁਣ ਸਾਨੂੰ ਪਰੇਸ਼ਾਨ ਹੈ, ਰੋਟੀ ਰੋਜੀ ਗਰੀਬ ਦੀ ਅਮੀਰ ਦੀ ਸਾਰਿਆਂ ਦਾ ਰੁਜ਼ਗਾਰ ਖੋਇਆ ਜਾ ਰਿਹਾ। ਜੇ ਮੰਡੀਕਰਨ ਖਤਮ ਹੋ ਗਿਆ, ਟਰਾਂਸਪੋਰਟ ਵੀ ਖਤਮ ਹੋ ਜਾਣੀ ਹੈ, ਆੜ੍ਹਤੀ ਵੀ ਖਤਮ ਹੋ ਜਾਣੇ, ਲੇਬਰ ਵੀ ਖਤਮ ਹੋ ਜਾਣੀ ਹੈ, ਕਿਸਾਨੀ ਵੀ ਖਤਮ ਹੋ ਜਾਣੀ ਹੈ। ਜਿਹੜੇ ਮਤਲਬ ਇਹ ਸਸਤੇ ਰੇਟ ਪਰ ਕਣਕਾਂ ਮਿਲਦੀਆਂ, ਇਹ ਕਾਰਪੋਰੇਟ ਘਰਾਣਿਆਂ ਦੇ ਅਧੀਨ ਆ ਜੂਗੀਆਂ। ਇਹ ਮਤਲਬ ਕਿੱਲੋ ਕਿੱਲੋ ਦੋ ਦੋ ਕਿੱਲੋ ਦੇ ਪੈਕਟਾਂ 'ਚ ਬੜੇ ਬੜੇ ਮੌਲਾਂ ਵਾਲੇ ਇਹ ਵੇਚੂਗੇ, ਛੋਟੀਆਂ ਚੱਕੀਆਂ ਵੀ ਤਬਾਹ ਹੋ ਜੂਗੀਆਂ, ਛੋਟੀਆਂ ਦੁਕਾਨਾਂ ਵੀ ਤਬਾਹ ਹੋ ਜੂਗੀਆਂ, ਬੇਰੁਜ਼ਗਾਰੀ ਦਾ ਦੈਂਤ ਮਤਲਬ ਬਹੁਤ ਫੈਲ ਜੂਗਾ। ਉਹਦੇ 'ਚ ਇਹ ਜਿਹੜੇ ਇਹਨਾਂ ਦੇ ਬੜੇ ਬੜੇ ਮੌਲ ਹੋਣਗੇ, ਛੋਟੀਆਂ ਦੁਕਾਨਦਾਰਾਂ ਦੇ, ਛੋਟੇ ਜ਼ਿਮੀਂਦਾਰਾਂ ਦੇ, ਹਰ ਛੋਟੇ ਵਰਗ ਦੇ ਇਹਨਾਂ ਦੇ ਜਿਹੜੇ ਸੀਸੇ ਸਾਫ਼ ਕਰੂੰਗੇ। ਧੰਨਵਾਦ।
ਵੈਲਫੇਅਰ ਐਸੋਸੀਏਸ਼ਨ ਬਲਾਕ ਮਾਜਰੀ ਦਾ ਪ੍ਰਧਾਨ ਹੈ।
ਤੇ ਅੱਜ ਜੋ ਧਰਨਾ ਇੱਥੇ ਬੈਣੀਵਾਲ ਗਰੁੱਪ ਨੇ ਲਾਇਆ ਹੈਗਾ, ਮੈਂ ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਮੈਂ ਇਹਨਾਂ ਦੇ ਨਾਲ ਜੋ ਵੀ ਇਹਨਾਂ ਨੇ ਮੰਗਾਂ ਆਪਣੇ ਕਿਸਾਨਾਂ ਬਾਰੇ ਦੱਸਿਆ ਆਪ ਨੂੰ ਪਹਿਲਾਂ ਹੀ ਵਿਸਤਾਰ ਨਾਲ, ਮੈਂ ਇਹਨਾਂ ਇਹਨਾਂ ਦੀ ਹਮਾਇਤ ਕਰਦਾ ਆਪਣੇ ਯੂਨੀਅਨ ਵੱਲੋਂ ਅਤੇ ਸਰਕਾਰ ਨੂੰ ਵੀ ਬੇਨਤੀ ਹੈ ਵੀ ਇਹਨਾਂ ਦੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਇਹ ਮੰਨੀਆਂ ਜਾਣ ਅਤੇ ਡੱਲੇਵਾਲ ਸਾਹਿਬ ਦੀ ਸਿਹਤ ਹੈ ਜਿਹੜੀ ਹੈ ਉਹ ਤੰਦਰੁਸਤੀ ਹੋਵੇ ਅਤੇ ਉਹਨਾਂ ਦਾ ਆਪਣਾ ਜਿਹੜਾ ਹੈਗਾ ਬਚਾਓ ਕੀਤਾ ਜਾਵੇ, ਚਾਹੇ ਡਾਕਟਰੀ ਸਹਾਇਤਾ ਦਿੱਤੀ ਜਾਵੇ, ਜੋ ਵੀ ਦਿੱਤੀ ਜਾਵੇ, ਉਹਨੂੰ ਬਚਾਇਆ ਜਾਵੇ।